ਉਹ ਵੀ ਅੱਜ ਛੱਬੀ ਝੋਨੇ ਦੇ ਵਿੱਚ ਆਪਾਂ ਦੂਜੀ ਯੂਰੀਆ ਪਾ ਰਹੇ ਹਾਂ, ਪੰਜ ਕਿਲੋ ਕੋਕਲ ਤੇ ਅੱਧਾ ਕਿਲੋ ਬਾਰਾਂ ਤਰੇਹਠ ਤੇ ਇੱਕ ਗੱਟਾ ਯੂਰੀਆ ਦਾ ਕਿੱਲੇ ਦਾ। ਜੇ ਆਪਾਂ ਗੱਲ ਕਰੀਏ ਛੱਬੀ ਝੋਨਾ ਲਾਇਆ ਕਦੋਂ ਸੀ, ਤਾਂ ਛੇ ਅਗਸਤ ਨੂੰ ਬਈ ਆਪਾਂ ਜਿਹੜਾ ਝੋਨਾ ਲਾਇਆ ਸੀ, ਕਿਉਂਕਿ ਲੇਬਰ ਦੀ ਬੜੀ ਸਮੱਸਿਆ ਰਹੀ ਸਾਡੇ ਏਰੀਏ 'ਚ। ਲੇਬਰ ਨਾ ਮਿਲਣ ਕਰਕੇ ਜਿਹੜਾ ਝੋਨਾ ਲੇਟ ਹੋ ਗਿਆ ਤੇ ਛੇ ਅਗਸਤ ਨੂੰ ਲਾਇਆ ਸੀਗਾ ਬਈ ਆਪਣਾ। ਅੱਜ ਝੋਨਾ ਤਕਰੀਬਨ ਤੇ ਅੱਜ ਆਪਣਾ ਝੋਨਾ ਬਾਈ ਤਕਰੀਬਨ ਸੋਲਾਂ ਦਿਨਾਂ ਦਾ ਹੋ ਗਿਆ ਤੇ ਦੂਜੀ ਯੂਰੀਆ ਅੱਜ ਆਪਾਂ ਪਾ ਰਹੇ ਹਾਂ। ਪਹਿਲੀ ਯੂਰੀਆ ਦੇ ਵਿੱਚ ਆਪਾਂ ਬਾਈ ਇੱਕ ਗੱਟਾ ਜਿਹੜਾ ਸੁਫਰ ਦਾ ਪਾਇਆ ਸੀ ਤੇ ਇੱਕ ਗੱਟਾ ਯੂਰੀਏ ਦਾ ਕਿੱਲੇ ਦਾ ਤੇ ਪੰਜ ਕਿੱਲੋ ਵਿੱਚ ਆਹ ਬਾਈ ਆਪਾਂ ਕੋਕਲ ਪਾਇਆ ਸੀ ਸਿੰਜੈਂਟਾ ਕੰਪਨੀ ਦਾ। ਕਈ ਭਰਾਵਾਂ ਦੇ ਬਾਈ ਫੋਨ ਮੈਸੇਜ ਵੀ ਆਏ ਕਿ ਬਾਈ ਕੋਕਲ ਦੀ ਫੋਟੋ ਭੇਜੋ ਸਾਨੂੰ, ਕੀ ਕੰਮ ਕਰਦਾ। ਪਰ ਬਾਈ ਆਹ ਤੁਹਾਡੇ ਸਾਹਮਣੇ ਆ, ਇੱਧਰ ਜੱਗੀ ਮਾਰਦੀ ਕੈਮਰਾ ਬਾਈ, ਆ ਚੌਦਾਂ ਦਿਨਾਂ ਦਾ ਝੋਨਾ ਬਾਈ ਅੱਜ ਤੇ ਬਹੁਤ ਸੋਹਣੀ ਗਰੋਥ ਰਹੀ ਆ, ਬਹੁਤ ਸੋਹਣਾ ਬੂਟਾ ਮਾਰਿਆ ਥੱਲੋਂ। ਤੇ ਤਾਂ ਕਰਕੇ ਅੱਜ ਆਪਾਂ ਬਾਈ ਦੂਜੀ ਰੇਹ ਦੇ ਵਿੱਚ ਜਿਹੜਾ ਆਪਾਂ ਕੋਕਲ ਫੇਰ ਪਾ ਰਹੇ ਆ। ਇੱਧਰ ਮਾਰਦੀ ਜੱਗੀ ਕੈਮਰਾ ਬਾਈ, ਅੱਜ ਦੂਜੀ ਰੇਹ ਦੇ ਵਿੱਚ ਫੇਰ ਆਪਾਂ ਪੰਜ ਕਿਲੋ ਡੋਜ਼ ਜਿਹੜੀ ਕਿੱਲੇ ਦੀ ਕੋਕਲ ਦੀ ਤੇ ਅੱਧਾ ਕਿਲੋ ਆਪਾਂ ਜਿਹੜਾ ਬਾਰਾਂ ਤਰੇਹਠ ਪਾ ਰਹੇ ਆ। ਬਾਰਾਂ ਤਰੇਹਠ ਪਾ ਰਹੇ ਆ ਆਪਾਂ ਕ੍ਰਿਸ਼ਮਾ ਕੰਪਨੀ ਦਾ, ਕਿਉਂਕਿ ਪਹਿਲਾਂ ਆਪਣੇ ਕੋਲੇ ਸੀਗਾ ਬਾਈ ਹੈਮੀ ਐਗਰੋ ਦਾ, ਉਹ ਆਪਾਂ ਜਿਹੜਾ ਝੋਨਾ ਲਾਉਣ ਤੋਂ ਪਹਿਲਾਂ ਹੀ ਲੈ ਕੇ ਰੱਖ ਲਿਆ ਸੀ। ਪਰ ਅੱਜ ਆਪਾਂ ਜਿਹੜਾ ਕ੍ਰਿਸ਼ਮਾ ਕੰਪਨੀ ਦਾ ਪਾ ਰਹੇ ਆ, I S I ਦੀ ਮੋਹਰ ਆ, ਕੋਈ ਆਏ ਨਹੀਂ, ਦੇਸੀ ਆ ਇਹ। ਤੇ ਇੱਕ ਗੱਟਾ ਯੂਰੀਏ ਦਾ ਕਿੱਲੇ ਦਾ ਉਹ ਆਪਾਂ ਪਾ ਰਹੇ ਆ। ਤੇ ਐਦੋਂ ਬਾਅਦ ਪਾਵਾਂਗੇ ਬਾਈ ਆਪਾਂ ਦੋ ਕੁ ਦਿਨਾਂ ਬਾਅਦ ਢਾਈ ਸੌ ਐਮ ਐਲ ਲੈਂਬੜਾ। ਕਈ ਆਪਣੇ ਕਿਸਾਨ ਭਰਾ ਜਿਹੜੇ ਕਲੋਰੋ ਪਾ ਦਿੰਦੇ ਆ, ਪਰ ਬਾਈ ਆਪਾਂ ਜਿਹੜਾ ਪੱਕੇ ਝੋਨੇ ਤੇ ਵੀ ਲੈਂਬੜਾ ਹੀ ਪਾਉਣੇ ਹੁੰਦੇ ਆ ਤੇ ਇਹਦੇ ਤੇ ਵੀ ਆਪਾਂ ਲੈਂਬੜਾ ਪਾਵਾਂਗੇ। ਤੇ ਤਕਰੀਬਨ ਆਪਾਂ ਬਾਈ ਤੋਂ ਤੇਈ ਦਿਨਾਂ ਦੇ ਵਿੱਚ ਇਹਦੀ ਜਿਹੜੀ ਯੂਰੀਆ ਪੂਰੀ ਕਰ ਦਾਂਗੇ। ਤਿੰਨ ਗੱਟੇ ਆਪਾਂ ਜਿਹੜੇ ਕਿੱਲੇ ਦੇ ਯੂਰੀਆ ਦੇ ਪਾਉਣੇ ਆ ਤੇ ਬਾਈ ਕੁ ਦਿਨਾਂ ਦਾ ਜਿੱਦੇ ਝੋਨਾ ਹੋ ਗਿਆ ਉੱਦੇ ਆਪਾਂ ਤੀਜਾ ਗੱਟਾ ਇਹ ਤੇ ਪਾ ਦਾਂਗੇ। ਤੇ ਬਾਕੀ ਲੇਟ ਹੋਣ ਦਾ ਕਾਰਨ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਛੱਬੀ ਜਿਹੜਾ ਲੇਟ ਹੋਇਆ, ਗਰਮੀ ਬਹੁਤ ਜ਼ਿਆਦਾ ਸੀਗੀ ਤੇ ਜਿਹੜੇ ਪਰਦੇਸੀ ਭਰਾ ਸੀਗੇ ਉਹ ਚਲੇ ਗਏ ਸੀਗੇ ਤੇ ਬਾਅਦ ਚ ਜਿਹੜੇ ਪੰਜਾਬੀ ਭਰਾ ਸੀਗੇ ਉਹ ਆਪਾਂ ਕਹੀਏ ਵੀ ਗਰਮੀ ਜ਼ਿਆਦਾ ਕਰਕੇ ਲਾਉਣੋਂ ਹੀ ਹਟ ਗਏ ਸੀਗੇ। ਫੇਰ ਬਾਰਿਸ਼ ਪਈ ਤੇ ਉਦੋਂ ਬਾਅਦ ਜਿਹੜਾ ਝੋਨਾ ਦੁਬਾਰਾ ਫੇਰ ਲੱਗਿਆ ਤੇ ਤਾਂ ਕਰਕੇ ਆਪਣਾ ਝੋਨਾ ਜਿਹੜਾ ਲੇਟ ਹੋ ਗਿਆ। ਛੇ ਅਗਸਤ ਨੂੰ ਲਾਇਆ ਸੀਗਾ ਆਪਾਂ, ਛੱਬੀ ਵੈਰਾਈਟੀ ਆ ਇਹ ਬਾਈ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਕਿੰਨੀ ਰੇਹ ਪਾਉਣੇ ਆ ਤੇ ਕਿਸ ਤਰ੍ਹਾਂ ਦਾ ਜਿਹੜਾ ਛੱਬੀ ਦਾ ਐਤਕੀ ਰਿਜ਼ਲਟ ਆ। ਸਾਡੇ ਜਿਹੜੇ ਹਿਸਾਬ ਨਾਲ ਬਾਈ ਲੇਟ ਲੱਗਿਆ ਤੇ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ, ਇੱਧਰ ਜੱਗੀ ਮਾਰਦੀ ਕੈਮਰਾ ਬਾਈ, ਬਹੁਤ ਸੋਹਣੀ ਗਰੋਥ ਆ, ਬਹੁਤ ਸੋਹਣਾ ਝੋਨਾ ਚੱਲਿਆ, ਕਿਉਂਕਿ ਇੱਕ ਤਾਂ ਉੱਤੇ ਬਾਰਿਸ਼ ਪੈ ਗਈ ਉਦੋਂ ਤੇ ਇੱਕ ਜਿਹੜਾ ਚਲੋ ਆਪਾਂ ਜਿੰਨਾ ਕੁ ਸਾਂਭ ਸੰਭਾਲ ਲਈ ਆਪਦੀ ਕੋਈ ਪੂਰੀ ਵਾਹ ਲਾਤੀ ਹੈ ਨਾ, ਤੇ ਬੂਝਾ ਬਾਜਾ ਬਾਈ ਬਹੁਤ ਸੋਹਣਾ ਮਾਰਿਆ ਵਾ। ਤੇ ਅੱਜ ਇਹ 'ਚ ਪਾਣੀ ਹੁਣ ਛੱਡਿਆ ਵਾ ਉਧਰੋਂ ਤੇ ਤਕਰੀਬਨ ਅੱਧੇ ਕੁ ਘੰਟੇ 'ਚ ਪਾਣੀ ਫੁੱਲ ਭਰ ਜਾਊਗਾ। ਤੇ ਫਿਰ ਆਪਾਂ ਇਹਦੇ 'ਚ ਅੱਜ ਫੇਰ ਇੱਕ ਗੱਟਾ ਯੂਰੀਏ ਦਾ ਤੇ ਪੰਜ ਕਿਲੋ ਕੋਕਲ ਤੇ ਅੱਧਾ ਕਿਲੋ ਬਾਰਾਂ ਤਰੇਹਠ। ਤੇ ਇਸ ਤੋਂ ਬਾਅਦ ਤੁਹਾਨੂੰ ਅਪਡੇਟ ਦੇਵਾਂਗੇ ਵੀ ਕੀ ਰਹਿੰਦੀ ਹੈ ਇਹਦੀ। ਤੇ ਗਰੋਥ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੀ ਆ। ਤੇ ਤਿੰਨ ਗੱਟੇ ਹੀ ਪਾਵਾਂਗੇ ਬਾਈ ਯੂਰੀਆ ਦੇ। ਤੇ ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਵੀ ਕਿੰਨੀ ਇਹਨੂੰ ਯੂਰੀਆ ਚਾਹੀਦੀ ਹੈ ਜੇ ਲੇਟ ਲੱਗਿਆ। ਜੇ ਕੋਈ ਵਾਧ ਘਾਟ ਹੋਈ ਤਾਂ ਬਾਈ ਉਹ ਵੀ ਜ਼ਰੂਰ ਦੱਸਿਓ ਨਾ, ਜੇ ਕੋਈ ਵੱਧ ਯੂਰੀਆ ਲੈਂਦਾ ਹੋਇਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।